मुझे सचमुच प्यार है इस जगह से और मैं यहाँ लाखों बार आया हूँ। मैं तब भी यहाँ आया हूँ जब मैं पूरी तरह से उलझन में होता था, या जब मैं सचमुच बेचैन हूँ या दुखी होता हूँ, या जब मैं अपनी उन समस्याओं से जूझ रहा हूँ जिनसे मैं गुजरा हूँ। मैं बस यहाँ आता हूँ, चिल, मैं बस रिलैक्स करता हूँ। मैं बस आता और वहां बैठता। जब मैं वहां किसी को न देखता तो मैं बस आकर यहाँ बैठता 15 से 20 मिनट, फिर उठता और चला जाता। मुझे याद नहीं कि मैं कुछ मांगता था।
ਤੁਹਾਡੀ ਰੀਅਲ ਵੈਲਿਊ ਜਿਸ ਦਿਨ ਤੁਹਾਨੂੰ ਸਮਝ ਆਏਗੀ ਤੁਸੀਂ ਕੌਣ ਹੋ। ਇਸ ਲਈ ਮੈਂ ਤੁਹਾਨੂੰ ਕਿਹਾ ਪਰਮੇਸ਼ਵਰ ਦੇ ਓਰੀਜਨਲ ਪਲਾਨ ਦੇ ਵਿੱਚ ਵਾਪਸ ਜਾਣਾ ਬੜਾ ਜ਼ਰੂਰੀ ਹੈ, ਕਿਉਂਕਿ ਤੁਹਾਡੀ ਵੈਲਿਊ ਜਿਹੜੀ ਹੈ ਉਹ ਇਸ ਗੱਲ ਦੇ ਉੱਤੇ ਹੈ ਕਿ ਤੁਸੀਂ ਕਿੰਨੀਆਂ ਪ੍ਰੋਬਲਮ ਸੋਲਵ ਕਰਦੇ ਹੋ, ਨਾ ਕਿ ਤੁਸੀਂ ਕਿੰਨਾ ਡਰਾਮਾ ਕਰਦੇ ਹੋ। ਆਮੀਨ। ਤੁਹਾਡੀ ਰੀਅਲ ਪ੍ਰੋਬਲਮ, ਤੁਹਾਡੀ ਰੀਅਲ ਵੈਲਿਊ ਜਿਹੜੀ ਹੈ ਇਸ ਗੱਲ ਦੇ ਵਿੱਚ ਹੈ ਕਿ ਤੁਸੀਂ ਕਿੰਨੀਆਂ ਪ੍ਰੋਬਲਮ ਸੋਲਵ ਕਰਦੇ ਹੋ ਲੋਕਾਂ ਦੀਆਂ, ਨਾ ਕਿ ਪ੍ਰਭੂ ਦੇ ਸਾਹਮਣੇ ਕਿੱਡਾ ਵੱਡਾ ਡਰਾਮਾ ਕਰਦੇ ਹੋ। ਤੁਹਾਡੀ ਵੈਲਿਊ ਘਟਦੀ ਹੈ ਇਦਾਂ, ਪਰ ਜਿੰਨੀਆਂ ਪ੍ਰੋਬਲਮ ਸੋਲਵ ਕਰਦੇ ਹਾਂ ਆਪਾਂ, ਵੈਲਿਊ ਵੱਧਦੀ ਹੈ ਉਹਨੀ। Be a change to somebody ਕਿੱਦਾਂ ਪੋਸੀਬਲ ਹੈ? ਆਪਣੀ ਵੈਲਿਊ ਨੂੰ ਪਹਿਚਾਨਣਾ ਪਏਗਾ ਸਾਨੂੰ। ਆਮੀਨ। ਜਦ ਤੱਕ ਅਸੀਂ ਵੈਲਿਊ ਆਪਣੀ ਨਹੀਂ ਪਹਿਚਾਨਾਂਗੇ, ਅਸੀਂ ਨਥਿੰਗ ਆ, ਜ਼ੀਰੋ ਆ। ਅਸੀਂ ਜ਼ਮੀਨ ਦੇ ਵਿੱਚ ਪਏ ਹੋਏ ਹੀਰੇ ਮਿੱਟੀ ਤੇ ਹੀ ਮੁੱਲ ਹੈ ਜਦ ਤੱਕ ਕੋਈ ਉਹਨਾਂ ਨੂੰ ਕੱਢ ਕੇ ਵੇਚਦਾ ਨਹੀਂ, ਕਿਉਂਕਿ ਹੀਰੇ ਜ਼ਮੀਨ ਤੋਂ ਨਿਕਲਦੇ ਆ। ਮੈਂ ਇੱਕ ਸਟੋਰੀ ਪੜ੍ਹ ਰਿਹਾ ਸੀਗਾ, ਉਹਦੇ 'ਚ ਲਿਖਿਆ ਕੁਲੀ ਸੀਗਾ। ਕੁਲੀ ਜਦੋਂ ਸਟੇਸ਼ਨ ਤੇ ਵਾਈਫਾਈ ਸ਼ੁਰੂ ਹੋ ਗਿਆ ਉਹਦੇ, ਜਦੋਂ ਉਹਦੇ ਸਟੇਸ਼ਨ ਤੇ ਵਾਈਫਾਈ ਸ਼ੁਰੂ ਹੋਇਆ, ਉਹਨੇ IAS ਦੀ ਤਿਆਰੀ ਕਰਨੀ ਸ਼ੁਰੂ ਕੀਤੀ। ਇਧਰੋਂ ਸਮਾਨ ਚੱਕਦੇ ਉਹਨਾਂ ਦੇ ਕੰਨਾਂ 'ਚ ਲਾ ਲੈਣੀਆਂ ਟੂਟੀਆਂ ਉਹਨੇ, ਪੰਜਾਬੀ ਟੂਟੀਆਂ ਕਹਿੰਦੇ ਨਾ ਤੁਸੀਂ, ਹਾਂ ਵੈਸੇ ਹੈੱਡਫੋਨ ਕਹਿੰਦੇ ਆ, ਉਹ ਹੈੱਡਫੋਨ ਉਹਨੇ ਕੰਨਾਂ ਤੇ ਲਗਾ ਕੇ ਤੇ ਵਾਈਫਾਈ ਦੇ ਨਾਲ IAS ਦੀ ਸਟੱਡੀ ਕੀਤੀ, ਅੱਜ ਅਫਸਰ ਬਣ ਗਿਆ ਉਹ। ਕੁਲੀ, ਕੁਲੀ ਸਮਾਨ ਚੱਕਣ ਵਾਲਾ ਬੰਦਾ। ਕਿਉਂਕਿ ਜਦ ਤੱਕ ਤੁਸੀਂ ਪਹਿਚਾਨੋਗੇ ਨਹੀਂ ਤੁਸੀਂ ਕੌਣ ਹੋ, ਤੁਹਾਨੂੰ ਪਰਮੇਸ਼ਵਰ ਵੀ ਬਲੈਸ ਨਹੀਂ ਕਰ ਸਕਦਾ। ਕ੍ਰਿਸਚਨ ਲੋਕਾਂ ਲਈ ਉਹ ਟਾਈਮ ਚਲਾ ਗਿਆ ਹੁਣ ਕਿ ਤੁਸੀਂ ਆਪਣੇ ਬੱਚਿਆਂ ਨੂੰ 10ਵੀਂ ਪੜ੍ਹਾ ਕੇ ਤੇ ਕੰਮ ਲਾ ਦਿਓ। ਨੋ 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 ਨੋ, ਉਹ ਟਾਈਮ ਆ ਚੁੱਕਾ ਜਦੋਂ ਤੁਸੀਂ ਟਾਰਗੇਟ ਬਣਾ ਕੇ ਚੱਲੋਗੇ ਕਿ ਮੇਰੇ ਬੱਚੇ ਟੌਪ ਤੇ ਹੋਣੇ ਚਾਹੀਦੇ ਪੰਜਾਬ 'ਚ, ਇੰਡੀਆ ਦੇ ਵਿੱਚ। ਆਮੀਨ। 20 ਸਾਲ 'ਚ, 25 ਸਾਲ 'ਚ ਦੁਬਈ ਦੀ ਸ਼ਕਲ ਬਦਲ ਗਈ। ਅੱਜ ਹਰ ਬੰਦਾ ਦੁਬਈ 'ਚ ਘੁੰਮਣਾ ਚਾਹੁੰਦਾ ਹੈ, ਉੱਥੇ ਜਾਣਾ ਚਾਹੁੰਦਾ ਹੈ, ਉੱਥੇ ਆਫਿਸ ਖੋਲ੍ਹਣਾ ਚਾਹੁੰਦਾ ਹੈ। ਜਦੋਂ ਰੀਅਲ ਵੈਲਿਊ ਸਮਝ ਆਈ ਦੁਬਈ ਨੂੰ, ਤੁਹਾਡੀ ਰੀਅਲ ਵੈਲਿਊ ਹੈ ਕਿ ਤੁਸੀਂ ਪਰਮੇਸ਼ਵਰ ਦੇ ਬਲੱਡ ਦੇ ਨਾਲ ਖਰੀਦੇ ਗਏ ਹੋ। ਕੋਈ ਕੰਮ ਤੁਹਾਡੇ ਲਈ ਇੰਪੋਸੀਬਲ ਨਹੀਂ। ਉਹ ਟਾਈਮ ਆ ਗਿਆ ਕਿ ਅਸੀਂ ਆਪਣੀ ਵੈਲਿਊ ਨੂੰ ਪਹਿਚਾਨੀਏ ਹੁਣ, ਕਿਉਂਕਿ ਜਦ ਤੱਕ ਸੋਨੇ ਨੂੰ ਉਹਦੀ ਵੈਲਿਊ ਨਹੀਂ ਸਮਝ ਆਉਂਦੀ, ਕੋਈ ਉਹਨੂੰ ਬਾਹਰ ਨਹੀਂ ਕੱਢਦਾ ਉਹਦੀ ਵੈਲਿਊ ਸਮਝ ਕੇ, ਤਦ ਤੱਕ ਉਹ ਤੇ ਮਿੱਟੀ ਇਕੱਠੇ ਰਹਿੰਦੇ ਹੈ।
ਮਿੱਟੀ ਤੇ ਹੀਰਾ ਇਕੱਠੇ ਰਹਿੰਦੇ, ਕੋਇਲੇ ਦੀ ਖਦਾਨ 'ਚ ਹੀਰਾ ਇਕੱਠਾ ਰਹਿੰਦਾ ਕੋਲੇ ਦੇ ਨਾਲ, ਜਦ ਤੱਕ ਉਹਨੂੰ ਉਹਦੀ ਵੈਲਿਊ ਕੋਈ ਸਮਝਦਾ ਨਹੀਂ। ਤੁਹਾਡੀ ਵੈਲਿਊ ਹਾਈ ਹੈ ਚਰਚ। ਪ੍ਰਭੂ ਨੇ ਤੁਹਾਨੂੰ ਚੁਣਿਆ ਤੇ ਠਹਿਰਾਇਆ ਕਿ ਤੁਸੀਂ ਫਲ ਲੈ ਕੇ ਆ ਸਕੋ। ਔਰ ਮੇਰਾ ਇਹ ਬਿਲੀਵ ਹੈ, ਜਿਸ ਕੰਮ 'ਚ ਤੁਸੀਂ ਜਾਓਗੇ, ਤੁਸੀਂ ਫਲ ਲੈ ਕੇ ਆਓਗੇ, ਸਿਵਾਏ ਇਹਦੇ ਕਿ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਤੋਂ, ਉਹਦੀ ਪ੍ਰੈਜ਼ੈਂਸ ਤੋਂ, ਉਹਦੀ ਪਵਿੱਤਰਤਾ ਤੋਂ ਜੇ ਬਾਹਰ ਨਾ ਹੋਵੋ ਤਾਂ। ਹਾਂ ਜਾਂ ਨਾ? ਇੱਕ ਅੰਨ੍ਹੇ ਜਾਤੀ ਰਾਜੇ ਦੇ ਜਦੋਂ ਅੰਗੂਠੇ ਕੱਟੇ ਹੱਥ ਪੈਰ ਦੇ ਤੇ ਕਹਿੰਦਾ, ਮੈਂ ਵੀ ਅੰਗੂਠੇ ਕੱਟਦਾ ਸੀ, ਪਰ ਪਰਮੇਸ਼ਵਰ ਨੇ ਮੈਨੂੰ ਬਦਲਾ ਦਿੱਤਾ ਆਪਣੇ ਲੋਕਾਂ ਨੂੰ ਉਹਨੇ ਇਸਤੇਮਾਲ ਕਰਕੇ, ਯਹੂਦਾ ਦੇ ਲੋਕਾਂ ਨੂੰ ਇਸਤੇਮਾਲ ਕਰਕੇ। ਇਹਦਾ ਮਤਲਬ ਇਹ ਹੈ ਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਯੂਜ਼ ਕਰਦਾ ਆਪਣਾ ਆਪ ਸਾਬਿਤ ਕਰਨ ਦੇ ਲਈ ਇਸ ਦੁਨੀਆ ਦੇ ਵਿੱਚ। ਜੇ ਉਹਨੇ ਕਿਸੇ ਨੂੰ ਚੰਗਾ ਕਰਨਾ ਤਾਂ ਉਹਨੇ ਡਾਇਰੈਕਟ ਉੱਪਰੋਂ ਨਹੀਂ ਆਣਾ। ਜੇ ਕਿਸੇ ਨੂੰ ਬਲੈਸ ਕਰਨਾ ਤੇ ਡਾਇਰੈਕਟ ਉੱਪਰੋਂ ਨਹੀਂ ਆਣਾ। ਉਹਨੇ ਆਪਣੇ ਲੋਕਾਂ ਨੂੰ ਖੜਾ ਕਰਨਾ ਚੰਗਾ ਕਰਨ ਦੇ ਲਈ ਤੇ ਆਜ਼ਾਦ ਕਰਨ ਦੇ ਲਈ। ਹਾਂ ਜਾਂ ਨਾ? ਇਹਦਾ ਮਤਲਬ ਪਰਮੇਸ਼ਵਰ ਅੱਜ ਵੀ ਸਬਮਿਸ਼ਨ ਵਾਲੇ ਲੋਕਾਂ ਨੂੰ ਲੱਭਦਾ, ਅਵੇਲੇਬਲ ਵੈਸਲਸ ਲੱਭਦਾ। ਉਹ ਗਿਫਟਡ ਵੈਸਲ ਨਹੀਂ ਲੱਭਦਾ, ਅਵੇਲੇਬਲ, ਜਿਹੜੇ ਅਵੇਲੇਬਲ ਨੇ, ਜਿਹੜੇ ਤਿਆਰ ਨੇ ਕਹਿਣ ਦੇ ਲਈ ਕਿ ਪਰਮੇਸ਼ਵਰ, ਮੈਂ ਨਸ਼ਾ ਛੱਡਦਾ ਤੇਰੀ ਮਹਿਮਾ ਕਰਨ ਦੇ ਲਈ, ਮੈਂ ਇਹ ਪਾਪ ਛੱਡਦਾ ਤੁਹਾਡੇ ਗੁਣਾਂ ਨੂੰ ਦਿਖਾਉਣ ਦੇ ਲਈ। ਪਰਮੇਸ਼ਵਰ ਨੇ ਕਿਹਾ, ਤੇਰਾ ਉਜਾਲਾ ਚਮਕੇ, ਮੇਰਾ ਉਜਾਲਾ ਨਹੀਂ, ਤੇਰਾ ਉਜਾਲਾ ਲੋਕਾਂ ਸਾਹਮਣੇ ਚਮਕੇ। ਤੇਰੇ ਕੰਮਾਂ ਨੂੰ ਦੇਖ ਕੇ, ਭਲੇ ਕੰਮਾਂ ਨੂੰ ਦੇਖ ਕੇ ਲੋਕ ਸਵਰਗ ਦੇ ਪਰਮੇਸ਼ਵਰ ਦੀ ਵਡਿਆਈ ਕਰਨ। ਤੂੰ ਧਰਤੀ ਦਾ ਨਮਕ ਹੈ। ਇਸ ਲਈ ਅਚਾਰਾਂ 'ਚ ਨਮਕ ਪਾਉਂਦੇ ਆ, ਇਸ ਲਈ ਚਿਪਸ ਦੇ ਵਿੱਚ ਦੇਖੋ ਨਮਕ ਹੁੰਦਾ, ਜ਼ਿਆਦਾ ਨਮਕ ਪਾਉਂਦੇ ਤਾਂ ਕਿ ਖਰਾਬ ਨਾ ਹੋਣ। ਤੁਸੀਂ ਨਮਕ ਹੋ ਧਰਤੀ ਦਾ, ਤਾਂ ਕਿ ਲੋਕ ਖਰਾਬ ਨਾ ਹੋਣ। ਪਰ ਲਿਖਿਆ ਜਾਏ, ਨਮਕ ਦਾ ਸਵਾਦ ਵਿਗੜ ਜਾਏ ਤੇ ਕਿਸੇ ਵੀ ਚੀਜ਼ ਨਾਲ ਉਹਨੂੰ ਠੀਕ ਨਹੀਂ ਕੀਤਾ ਜਾ ਸਕਦਾ, ਸਿਵਾਏ ਇਹਦੇ ਕਿ ਉਹ ਸੁੱਟਿਆ ਜਾਏ ਤੇ ਮਨੁੱਖ ਦੇ ਪੈਰਾਂ ਦੇ ਥੱਲੇ ਰੋਂਦਿਆ ਜਾਏ। ਇੱਕ ਵਿਗੜਿਆ ਹੋਇਆ, ਵਿਅਭਿਚਾਰ ਚ ਪਿਆ ਹੋਇਆ ਕ੍ਰਿਸਚਨ ਪਾਪੀ ਅੰਨ੍ਯ ਜਾਤੀ ਦੇ ਨਾਲੋਂ 10 ਗੁਣਾ ਭੈੜਾ ਹੈ ਔਰ ਉਹਦੀ ਸਜ਼ਾ 10 ਗੁਣਾ ਜ਼ਿਆਦਾ ਹੋਏਗੀ ਨਰਕ 'ਚ, ਕਿਉਂਕਿ ਪਰਮੇਸ਼ਵਰ ਨੇ ਉਹਨੂੰ ਨਮਕ ਠਹਿਰਾਇਆ ਕਿ ਤੂੰ ਨਮਕ ਹੈ, ਤੂੰ ਬਚਾ ਕੇ ਰੱਖਣਾ ਲੋਕਾਂ ਨੂੰ, ਤੂੰ ਪ੍ਰੀਜ਼ਰਵਰ ਹੈ ਇਹਨਾਂ ਦਾ, ਤੂੰ ਲਾਈਟ ਹੈ, ਤੂੰ ਜਗਤ ਦੀ ਜੋਤੀ ਹੈ। ਪਰਮੇਸ਼ਵਰ ਨੇ ਤੈਨੂੰ ਹਨੇਰੇ 'ਚ ਜੋਤੀ 'ਚ ਬੁਲਾਇਆ ਤਾਂ ਕਿ ਤੂੰ ਉਹਦੇ ਗੁਣਾਂ ਨੂੰ ਪ੍ਰਗਟ ਕਰ ਸਕੇ। ਹੁਣ ਕਿੱਦਾਂ ਉਹਦੇ ਗੁਣਾਂ ਨੂੰ ਪ੍ਰਗਟ ਕਰਾਂਗੇ ਆਪਾਂ? ਨਸ਼ਾ ਵੇਚ ਕੇ? ਹਾਂ, ਨਸ਼ਾ ਵੇਚ ਕੇ ਗੁਣ ਪ੍ਰਗਟ ਹੋਣਗੇ ਪਰਮੇਸ਼ਵਰ ਦੇ? ਯਾਦ ਰੱਖੋ, ਜੋ ਤੁਸੀਂ ਬੋਓਗੇ ਉਹ ਤੁਸੀਂ ਕੱਟੋਗੇ। ਜੇ ਤੁਸੀਂ ਬੇਇੱਜ਼ਤੀ ਬੋਓਗੇ ਕਿਸੇ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਤੁਹਾਡੇ ਨਾਲੋਂ ਉਹ ਛੋਟਾ ਹੈ, ਤੁਹਾਡੇ ਨਾਲੋਂ ਕਮਜ਼ੋਰ ਹੈ, ਇੱਕ ਦਿਨ ਆਏਗਾ ਜਦੋਂ ਤੁਹਾਡੀ ਬੇਇੱਜ਼ਤੀ ਕੀਤੀ ਜਾਏਗੀ ਔਰ ਤੁਸੀਂ ਕੁਝ ਨਹੀਂ ਕਰ ਪਾਓਗੇ। ਤੁਸੀਂ ਕਿਸੇ ਨੂੰ ਲੁੱਟ ਰਹੇ ਹੋ ਕਿਉਂਕਿ ਤੁਹਾਡੇ ਹੱਥ ਦੇ ਵਿੱਚ ਹੈ ਉਹ ਚੀਜ਼, ਔਰ ਇੱਕ ਦਿਨ ਆਊਗਾ ਜੋ ਤੁਸੀਂ ਲੁੱਟੇ ਜਾਓਗੇ ਔਰ ਕੋਈ ਕੁਝ ਨਹੀਂ ਬੋਲੇਗਾ। ਇਸ ਕਰਕੇ ਉਹੀ ਕਰੋ ਜੋ ਤੁਸੀਂ ਵੱਢਣਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਇੱਕ ਕੰਮ ਕਰਨ ਦੇ ਲਈ ਬੁਲਾਇਆ, ਉਹਨੇ ਆਪਣੀ ਮਹਿਮਾ ਕਰਨ ਦੇ ਲਈ ਤੁਹਾਨੂੰ ਸੱਦਿਆ।
ਹਾਂ ਜਾਂ ਨਾ? ਗਵਾਹੀ ਸੁਣੀ ਪਿਛਲੇ ਹਫਤੇ ਕਿ ਮੁੰਡਾ ਕਹਿੰਦਾ, ਤੇਰਾ ਬॉयਫ੍ਰੈਂਡ ਹੈਗਾ? ਤੇਰਾ ਬॉयਫ੍ਰੈਂਡ? ਕਹਿੰਦੀ, ਹਾਂ ਹੈਗਾ ਹੈ। ਕੌਣ? ਜੀਸਸ। ਉਹ ਵੀ ਸੇਵ ਹੋ ਗਿਆ ਨਾਲ। ਹਾਂ, ਨਹੀਂ ਤਾਂ ਦੋਨੋਂ ਨਰਕ 'ਚ ਜਾਣੇ ਸੀਗੇ, ਹੁਣ ਦੋਨੋਂ ਸਵਰਗ ਦੇ ਵਿੱਚ, ਕਿਉਂਕਿ ਤੁਸੀਂ ਜਿੱਥੇ ਵੀ ਹੋ ਉੱਥੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਬੁਲਾਏ ਗਏ ਹੋ। ਅੱਜ ਨਸ਼ਾ ਵੇਚ ਕੇ ਪੈਸਾ ਕਮਾ ਸਕਦੇ ਆ ਲੋਕ, ਪਰ ਮੈਂ ਇਹੋ ਜਿਹੇ ਲੋਕ ਦੇਖਿਆ, ਨਸ਼ਾ ਵੇਚ ਕੇ ਪੈਸਾ ਕਮਾਇਆ, ਛੋਟੀ ਦੁਕਾਨ ਤੋਂ ਵੱਡੀ ਦੁਕਾਨ ਕੀਤੀ, ਉਸ ਤੋਂ ਵੱਡੀ ਕੀਤੀ, ਫਿਰ ਕੋਠੀ ਪਾਈ, ਫਿਰ ਇੱਕੋ ਹੀ ਬੇਟਾ ਸੀਗਾ, ਉਹਨੂੰ ਇਹੋ ਜਿਹਾ ਰੋਗ ਹੋ ਗਿਆ, ਉਹਦੇ ਹੱਥ ਪੈਰ ਚੱਲਣੇ ਬੰਦ ਹੋ ਗਏ, ਬੈੱਡ ਤੇ ਆ ਗਿਆ, ਡੈਥ ਹੋ ਗਈ। ਜਦੋਂ ਨਸ਼ਾ ਵੇਚਣਾ ਸ਼ੁਰੂ ਕੀਤਾ ਸੀ ਉਦੋਂ ਬਹੁਤ ਵਧੀਆ ਲੱਗਦਾ ਸੀ, ਪੈਸੇ ਆਉਂਦੇ ਸੀ ਬਹੁਤ, ਬੜੇ ਪੈਸੇ ਆਏ, ਲਗਾਤਾਰ ਆਈ ਗਏ ਆਈ ਗਏ, ਸਕੂਟਰ ਲੈ ਲਿਆ ਹੋਵੇ, ਮੋਟਰਸਾਈਕਲ ਲੈ ਲਿਆ ਹੋਵੇ, ਕਾਰ ਲੈ ਲਈ, ਫਿਰ ਚੰਗਾ ਲੱਗਣ ਲੱਗਾ। ਔਰ ਇੱਕੋ ਦਿਨ ਆਇਆ ਜਦੋਂ ਪਰਮੇਸ਼ਵਰ ਨੇ ਸਾਰਾ ਕੁਝ ਵਾਪਿਸ ਕਰਤਾ, ਕਿਉਂਕਿ ਇਦਾਂ ਨਹੀਂ ਹੋ ਸਕਦਾ ਕਿ ਤੁਸੀਂ ਲੋਕਾਂ ਦੀਆਂ ਜਨਰੇਸ਼ਨਸ ਨੂੰ ਖਰਾਬ ਕਰੋ ਔਰ ਤੁਹਾਡੀ ਆਪਣੀ ਜਨਰੇਸ਼ਨ ਬਚਾਈ ਜਾਏ, ਇਦਾਂ ਨਹੀਂ ਹੋ ਸਕਦਾ। ਕਿਉਂਕਿ ਧਰਤੀ ਦੇ ਵਿੱਚ ਜੋ ਤੁਸੀਂ ਬੋਓਗੇ ਤੁਸੀਂ ਉਹੀ ਕੱਟੋਗੇ। ਇਹ ਧਰਤੀ ਦਾ ਰੂਲ ਹੈ, ਅਗਰ ਜ਼ਮੀਨ 'ਚ ਜੋ ਬੋਓਗੇ ਉਹੀ ਕੱਟੋਗੇ। ਤੁਹਾਡੀ ਬਾਡੀ ਵੀ ਇੱਕ ਮਿੱਟੀ ਦੀ ਬਣੀ ਹੋਈ ਹੈ, ਇਹ ਜੀਵਨ ਵੀ ਜਿਹੜਾ, ਇਹ ਧਰਤੀ ਵੀ ਜਿਹੜੀ ਗੋਲ ਹੈ, ਜੋ ਕੁਝ ਤੁਸੀਂ ਸੁੱਟੋਗੇ ਆਸਮਾਨ ਤੇ ਵਾਪਿਸ ਆਏਗਾ, ਉਹ ਜੋ ਕੁਝ ਲੋਕਾਂ ਦੀ ਜ਼ਿੰਦਗੀ 'ਚ ਕਰੋਗੇ ਉਹ ਵਾਪਿਸ ਆਏਗਾ। ਇਸ ਲਈ ਵਧੀਆ ਇਹ ਹੈ ਕਿ ਉਹੀ ਕਰੋ ਜੋ ਤੁਸੀਂ ਕੱਟਣਾ ਚਾਹੁੰਦੇ ਹੋ ਆਪਣੀ ਜ਼ਿੰਦਗੀ 'ਚ। ਜੇ ਤੁਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਟਾਈਮ ਤੁਹਾਡੇ ਬੱਚਿਆਂ ਦੀ ਚੀਜ਼ਾਂ ਨੂੰ ਲੋਕੀ ਖੋਹ ਲੈਣ, ਉਹਨਾਂ ਨੂੰ ਭੁੱਖਾ ਨੰਗਾ ਕਰ ਦੇਣ, ਤੇ ਤੁਸੀਂ ਵੀ ਉਹਨਾਂ ਦੀ ਚੀਜ਼ਾਂ ਨਾ ਖੋ ਕੇ ਰੱਖੋ, ਨਾ ਕਬਜ਼ੇ ਕਰੋ, ਨਾ ਚੀਜ਼ਾਂ ਇਹੋ ਜਿਹੀਆਂ ਕਰੋ ਜਿਹੜੇ ਤੁਹਾਨੂੰ ਪਸੰਦ ਨਹੀਂ ਕਿ ਤੁਹਾਡੇ ਬੱਚੇ, ਤੁਹਾਡੀ ਜਨਰੇਸ਼ਨ ਆਉਣ ਵਾਲੇ ਟਾਈਮ 'ਚ ਕੱਟੇ ਹੋਣ। ਤੁਸੀਂ ਆਪਣੀ ਲਾਈਫ 'ਚ ਚੋਰੀ ਹੁੰਦੇ ਨਹੀਂ ਦੇਖਣਾ ਚਾਹੁੰਦੇ, ਤੁਹਾਡੀ ਲਾਈਫ ਦੀ ਕੀਮਤੀ ਚੀਜ਼ ਕੋਈ ਚੁਰਾਏ ਨਾ, ਤੁਹਾਨੂੰ ਨਹੀਂ ਚੰਗਾ ਲੱਗਦਾ, ਤੇ ਤੁਸੀਂ ਵੀ ਨਾ ਚੋਰੀ ਕਰੋ, ਕਿਉਂਕਿ ਜੋ ਤੁਸੀਂ ਬੋਓਗੇ ਉਹ ਤੁਸੀਂ ਕੱਟੋਗੇ। ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਬੁਲਾਏ ਗਏ ਹੋ, ਉਹਨੂੰ ਦਿਖਾਉਣ ਦੇ ਲਈ ਬੁਲਾਏ ਗਏ ਹੋ। ਕਿਉਂ ਐਸਤਰ ਬਲੈਸ ਹੋਈ? ਕਿਉਂਕਿ ਜਦੋਂ ਉਹਨੇ ਉਹਦੀ ਬਲੇਸਿੰਗ ਦਾ ਟਾਈਮ ਆਇਆ, ਜਦੋਂ ਉਹਨੇ ਲਾਲਚ ਨਹੀਂ ਕੀਤਾ, ਉਹਨੇ ਕਿਹਾ ਜੋ ਕੁਝ ਮੇਰੇ ਲਈ ਠਹਿਰਾਇਆ ਗਿਆ ਮੈਨੂੰ ਉਹ ਦੇ ਦਿਓ। ਹਾਂ, ਕਿਹਾ ਕਿ ਨਹੀਂ ਕਿਹਾ? ਹਾਏ ਕਿੰਨਾ ਸੋਹਣਾ ਫੋਨ ਆ, ਮੈਨੂੰ ਦੇ ਦੋ। ਹਾਂ, ਨੋ, ਜੋ ਹੈਗਾ ਮੈਨੂੰ ਦੇ ਦਿਓ, ਜੋ ਮੇਰੇ ਲਈ ਠਹਿਰਾਇਆ, ਜੋ ਕੁਝ ਰਾਜੇ ਨੇ ਠਹਿਰਾਇਆ ਮੇਰੇ ਲਈ, ਲੜਕੀਆਂ ਦੇ ਲਈ, ਉਹ ਮੈਨੂੰ ਦੇ ਦਿਓ, that's it, ਮੈਨੂੰ ਜ਼ਿਆਦਾ ਨਹੀਂ ਚਾਹੀਦਾ। ਹਾਂ, ਕਿਹਦੀ ਮਹਿਮਾ ਹੋਈ ਉੱਥੇ? ਹਾਂ, ਕਿੱਦਾਂ ਹੋਈ ਮਹਿਮਾ? ਕਿ ਬਾਕੀ ਸਾਰੀਆਂ ਕੁੜੀਆਂ ਨੇ ਲਾਲਚ ਕੀਤਾ, ਪਰ ਇਹਦਾ ਨੇਚਰ ਡਿਫਰੈਂਟ ਕਿਉਂ ਹੈ? ਕਿਉਂਕਿ ਯਹੂਦਨ ਸੀਗੀ, ਉਹ ਯਹੋਵਾ ਨੂੰ ਮੰਨਣ ਵਾਲੀ ਸੀਗੀ। ਬਚਪਨ ਤੋਂ ਰੋਜ਼ੇ ਰੱਖਣੇ ਸਿਖਾਏ ਗਏ, ਪ੍ਰੇਅਰ ਕਰਨੀ ਸਿਖਾਈ ਗਈ, ਪ੍ਰਾਰਥਨਾ ਕਰਨੀ ਸਿਖਾਈ ਗਈ, ਬਾਈਬਲ ਪੜ੍ਹਨੀ ਸਿਖਾਈ ਗਈ, ਵਚਨ ਦੇ ਚੱਲਣਾ ਸਿਖਾਇਆ ਗਿਆ। ਕਿਉਂਕਿ ਜਿਹੜਾ ਉਹਦਾ ਪਾਲਣ ਵਾਲਾ ਸੀ ਮੁਰਦਕੇ, ਉਹ ਵੀ ਵਚਨ 'ਚ ਬੜਾ ਸਖਤ ਸੀਗਾ। ਇਸੇ ਲਈ ਉਹ ਹਮਾਨ ਦੇ ਅੱਗੇ ਝੁਕਦਾ ਨਹੀਂ ਸੀ, ਕਿਉਂਕਿ ਹਮਾਨ ਜਿਹੜਾ ਸੀਗਾ ਉਹ ਪਾਪੀਆਂ ਦੇ ਵੰਸ਼ ਦਾ ਇਜ਼ਰਾਈਲੀ ਲੋਕ ਜਿਹਨੂੰ ਮਾਰਨਾ ਭੁੱਲ ਗਏ ਸੀ ਕਿ ਜਿਸ ਦੁਸ਼ਮਣ ਵੰਸ਼ ਨੂੰ, ਉਸ ਵੰਸ਼ ਦੇ ਵਿੱਚੋਂ ਨਿਕਲਦਾ ਸੀ। ਤੇ ਹਮਾਨ ਇਸ ਕਰਕੇ ਨਹੀਂ ਝੁਕਦਾ ਸੀਗਾ, ਚਾਹੇ ਉਹਨੂੰ ਇਸ ਗੱਲ ਦੇ ਲਈ ਉਹਨੂੰ ਪਤਾ ਸੀ ਕਿ ਉਹਨੂੰ ਵਿਰੋਧ ਸਹਿਣਾ ਪੈ ਸਕਦਾ ਹੈ ਜਾਂ ਉਹਨੂੰ ਮੁਸੀਬਤ ਝੇਲਣੀ ਪੈ ਸਕਦੀ, ਤਾਂ ਵੀ ਉਹ ਝੁਕਦਾ ਨਹੀਂ ਸੀ ਉਹਦੇ ਅੱਗੇ। ਔਰ ਉਹੋ ਜਿਹੀ ਉਹਨੇ ਆਪਣੀ ਇੱਕ ਤਰ੍ਹਾਂ ਦੀ ਬੇਟੀ ਘਰ ਪੈਦਾ ਕੀਤੀ ਹੋਈ ਸੀ ਐਸਤਰ, ਕਿ ਚੱਲਣਾ ਤੇ ਵਚਨ ਤੇ ਚੱਲਣਾ, ਨਹੀਂ ਤਾਂ ਨਹੀਂ। ਹਾਂ, ਔਰ ਦੇਖੋ, ਉਹੀ ਆਦਤ ਰਾਜੇ ਨੂੰ ਪਸੰਦ ਆਈ ਔਰ ਲੋਕਾਂ ਨੂੰ ਉਹਦਾ ਨੇਚਰ ਪਸੰਦ ਆਇਆ, ਕਿਉਂਕਿ ਉਹਨੇ ਆਪਣੀ ਲਾਈਫ ਤੋਂ ਪਰਮੇਸ਼ਵਰ ਦੀ ਮਹਿਮਾ ਕੀਤੀ। ਕਿੱਥੇ ਜਾਂਦਾ ਤੁਹਾਡਾ ਕੌਨਸ਼ੀਅਸ, ਤੁਹਾਡਾ ਵਿਵੇਕ, ਜਦ ਤੁਸੀਂ ਚੋਰੀ ਕਰਦੇ ਹੋ, ਤੁਹਾਡੇ ਅੰਨ੍ਯ ਜਾਤੀ ਦੋਸਤ ਨੂੰ ਪਤਾ ਹੈ ਤੁਸੀਂ ਕ੍ਰਿਸਚਨ ਹੋ। ਤੁਹਾਡੇ ਵੀ ਮੋਬਾਈਲ 'ਚ ਬਲੂ ਫਿਲਮਾਂ ਨਿਕਲਦੀਆਂ ਔਰ ਅੰਨ੍ਯ ਜਾਤੀ ਦੋਸਤਾਂ ਨੂੰ ਪਤਾ ਹੈ ਕਿ ਜੇ ਬਲੂ ਫਿਲਮ ਦੀ ਕੋਈ ਨਵੀਂ ਕਾਪੀ ਲੈਣੀ ਹੈ ਤੇ ਇੱਕ ਆਹ ਮੁੰਡਾ ਕ੍ਰਿਸਚਨ ਹੈ, ਇਹਦੇ ਕੋਲ ਲਓ। ਹਾਂ, ਕਿੱਥੇ ਜਾਂਦੀ ਪਰਮੇਸ਼ਵਰ ਦੀ ਮਹਿਮਾ? ਜਦੋਂ ਪਰਮੇਸ਼ਵਰ ਦੀ ਮਹਿਮਾ ਨਹੀਂ ਹੋਏਗੀ ਤੇ ਫਿਰ ਉੱਥੇ ਸਜ਼ਾ ਆਏਗੀ ਪਰਮੇਸ਼ਵਰ ਦੀ, ਕੁਐਸਚਨ ਆਣਗੇ, ਸਵਾਲ ਆਣਗੇ, ਜਿਨ੍ਹਾਂ ਦਾ ਤੁਹਾਡੇ ਕੋਲ ਕੋਈ ਵੀ ਜਵਾਬ ਨਹੀਂ ਹੋਏਗਾ। ਪਰਮੇਸ਼ਵਰ ਨੇ ਕਿਹਾ, ਮੈਂ ਯਹੂਦਾ ਨੂੰ ਚੁਣਿਆ ਉਸ ਰਾਜੇ ਦੇ ਹੱਥਾਂ ਤੇ ਪੈਰਾਂ ਦੇ ਅੰਗੂਠੇ ਕੱਟਣ ਦੇ ਲਈ, ਕਿਉਂਕਿ ਉਹਨੇ ਵੀ 70 ਰਾਜਿਆਂ ਦੇ ਹੱਥਾਂ ਤੇ ਪੈਰਾਂ ਦੇ ਅੰਗੂਠੇ ਕੱਟੇ। ਮੈਂ ਇਸ ਧਰਤੀ ਦੇ ਉੱਤੇ ਨਿਆਂ ਸਥਾਪਿਤ ਕਰਨ ਦੇ ਲਈ ਆਪਣੇ ਲੋਕਾਂ ਨੂੰ ਇਸਤੇਮਾਲ ਕਰਾਂਗਾ, ਪਰਮੇਸ਼ਵਰ ਨੇ ਕਿਹਾ। ਹੁਣ ਨਵੇਂ ਨਿਯਮ 'ਚ ਪਰਮੇਸ਼ਵਰ ਲੜਾਈਆਂ ਤੇ ਕਰਦਾ ਨਹੀਂ, ਨਾ ਉਹਨੇ ਅੰਗੂਠੇ ਕੱਟਣੇ, ਨਾ ਤਲਵਾਰਾਂ ਚਕਾਣੀਆਂ, ਨਾ ਲਾਠੀਆਂ ਚਕਾਣੀਆਂ, ਨਾ ਬੰਦੂਕਾਂ ਚਕਾਣੀਆਂ। ਉਹਨੇ ਆਪਣੇ ਪ੍ਰੇਮ ਨੂੰ ਸਾਬਿਤ ਕਰਨ ਦੇ ਲਈ ਤੁਹਾਨੂੰ ਚੁਣਨਾ, ਆਪਣੀ ਪਵਿੱਤਰਤਾ ਨੂੰ ਦਿਖਾਉਣ ਦੇ ਲਈ ਤੁਹਾਨੂੰ ਚੁਣਨਾ, ਆਪਣੇ ਸੁਭਾਅ ਨੂੰ ਦਿਖਾਉਣ ਦੇ ਲਈ ਤੁਹਾਨੂੰ ਚੁਣਨਾ। ਔਰ ਜੇ ਤੁਸੀਂ ਦਿਖਾ ਪਾਏ ਤਾਂ ਪਰਮੇਸ਼ਵਰ ਦਾ ਅਸਲੀ ਮਕਸਦ ਵੀ ਤੁਹਾਡੀ ਜ਼ਿੰਦਗੀ 'ਚ ਪੂਰਾ ਹੋਏਗਾ। ਅਗਰ ਅੱਜ ਤੁਹਾਡੀ ਜ਼ਿੰਦਗੀ ਉਹ ਦੁਬਈ ਦੀ ਫੋਟੋ ਵਾਂਗੂ ਹੈ, ਹੈਂ, 1990 ਵਾਲੀ ਫੋਟੋ ਵਾਂਗੂ, ਅਗਰ ਤੁਸੀਂ ਸਮਝ ਜਾਓ ਤੁਸੀਂ ਕੌਣ ਹੋ, ਤੇ 2012 ਵਾਲੇ, 16 ਵਾਲੇ ਤੇ 18 ਵਾਲੇ ਦੁਬਈ ਬਣ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਦੱਸ ਰਿਹਾ, ਅਗਰ ਤੁਸੀਂ ਰਿਅਲਾਈਜ਼ ਕਰ ਲਓ ਮੈਂ ਕੌਣ ਹਾਂ। ਪ੍ਰੋਬਲਮ ਇਹ ਨਹੀਂ ਹੈ ਕਿ ਮੈਂ ਛੋਟਾ ਜਾਂ ਮੈਂ ਗਰੀਬ ਹਾਂ ਜਾਂ ਮੈਂ ਬਿਮਾਰ ਹਾਂ ਜਾਂ ਮੈਂ ਆਮ ਘਰਾਣੇ ਦੇ ਵਿੱਚੋਂ ਹਾਂ। ਪ੍ਰੋਬਲਮ ਇਹ ਹੈ ਕਿ ਕਦ ਅਸੀਂ ਪਰਮੇਸ਼ਵਰ ਦੀ ਯੋਜਨਾ ਨੂੰ ਪਹਿਚਾਨਾਂਗੇ ਔਰ ਕਦ ਪਰਮੇਸ਼ਵਰ ਦੇ ਪਿੱਛੇ ਚੱਲਾਂਗੇ, ਕਦ ਆਪਣੀ ਜ਼ਿੰਦਗੀ ਪੂਰੀ ਤਰ੍ਹਾਂ ਉਹਨੂੰ ਸਮਰਪਿਤ ਕਰਾਂਗੇ, ਅੱਧੀ ਪਚੱਧੀ ਨਹੀਂ। ਟੈਂਕੀ 'ਚ ਕਿੱਡਾ ਕੁ ਵੱਡਾ ਛੇਕ ਚਾਹੀਦਾ ਉਹਨੂੰ ਖਾਲੀ ਕਰਨ ਦੇ ਲਈ? ਦੱਸੋ, ਬਹੁਤ ਵੱਡਾ ਕਿ ਛੋਟਾ ਜਿਹਾ? ਪੂਰੀ ਟੈਂਕੀ ਖਾਲੀ ਕਰਨ ਦੇ ਲਈ ਕਾਫੀ ਆ। ਆਟੇ ਨੂੰ ਖਮੀਰ ਕਰਨ ਦੇ ਲਈ ਕਿੰਨਾ ਕੁ ਖਮੀਰ ਚਾਹੀਦਾ? 10 ਕਿਲੋ? ਕਿੰਨਾ ਕੁ ਚਾਹੀਦਾ? ਥੋੜਾ ਜਿਹਾ। ਦੁੱਧ ਨੂੰ ਦਹੀਂ 'ਚ ਕਨਵਰਟ ਕਰਨ ਦੇ ਲਈ ਕਿੰਨਾ ਕੁ ਚਾਹੀਦਾ ਖੱਟਾ? ਹਾਂ, ਥੋੜਾ ਜਿਹਾ। ਪਰਮੇਸ਼ਵਰ ਨੇ ਤੁਹਾਨੂੰ ਅੱਧਾ ਪਾਰਟ ਟਾਈਮ ਕ੍ਰਿਸਚਨ ਹੋਣ ਦੇ ਲਈ ਨਹੀਂ ਬੁਲਾਇਆ, ਉਹਨੇ ਤੁਹਾਨੂੰ ਫੁੱਲ ਟਾਈਮ ਕ੍ਰਿਸਚਨ ਹੋਣ ਦੇ ਲਈ ਬੁਲਾਇਆ। ਕ੍ਰਿਸਚੀਅਨਿਟੀ ਫੁੱਲ ਟਾਈਮ ਜੌਬ ਹੈ, ਫੁੱਲ ਟਾਈਮ।
ਵੱਡੇ ਹੋਣ ਦਾ, ਸਕਸੈਸਫੁਲ ਹੋਣ ਦਾ ਕੋਈ ਸੀਕ੍ਰੇਟ ਨਹੀਂ ਹੈ, ਕੋਈ ਸ਼ਾਰਟਕਟ ਨਹੀਂ ਹੈ। ਜਿੱਥੇ ਹੈਗੇ ਹੋ, ਜਿਸ ਲੈਵਲ ਤੇ ਹੈਗੇ ਹੋ, ਉਸ ਲੈਵਲ ਤੇ ਪਰਮੇਸ਼ਵਰ ਦੀ ਮਹਿਮਾ ਕਰਨਾ ਸ਼ੁਰੂ ਕਰੋ। ਉਸ ਲੈਵਲ ਤੇ ਅੜੇ ਤੇ ਖੜੇ ਰਹਿਣਾ ਸਵੀਕਾਰੋ। ਬਿਨਾਂ ਬਲੇਸਿੰਗ ਦੇ ਵੀ ਪਰਮੇਸ਼ਵਰ ਨਾਲ ਬਣੇ ਰਹੋ ਉਸ ਲੈਵਲ ਤੇ, ਜਿਸ ਲੈਵਲ ਤੇ ਇਸ ਟਾਈਮ ਹੈਗੇ ਹੋ ਤੁਸੀਂ, ਜਿਸ ਵੀ ਲੈਵਲ ਤੇ ਹੋ ਤੁਸੀਂ। ਜੇ ਨਮਾਨ ਦੀ ਛੋਟੀ ਲੜਕੀ ਉਹਨੂੰ ਗਵਾਹੀ ਦੇ ਸਕਦੀ ਹੈ ਕਿ ਮੇਰਾ ਪਰਮੇਸ਼ਵਰ ਤੈਨੂੰ ਚੰਗਾ ਕਰ ਸਕਦਾ ਹੈ, ਜੇ ਤੂੰ ਉਹਦੇ ਦਾਸ ਕੋਲ ਜਾਏ, ਸਿਵਾਏ ਇਹ ਸੋਚਦੇ ਕਿ ਕਾਸ਼ ਮੈਂ ਪਹਿਲਾਂ ਚੰਗੀ ਹੁੰਦੀ, ਕਾਸ਼ ਪਹਿਲਾਂ ਮੈਂ ਛੁੱਟੀ ਹੁੰਦੀ, ਕਾਸ਼ ਪਹਿਲਾਂ ਮੇਰੀ ਜ਼ਿੰਦਗੀ 'ਚ ਗਵਾਹੀ ਬਣੀ ਹੁੰਦੀ ਤੇ ਮੈਂ ਗਵਾਹੀ ਦੇ ਸਕਦੀ, ਤੇ ਅੱਜ ਉਹ ਬੰਧੁਆਈ ਦੇ ਵਿੱਚ ਹੀ ਮਰ ਜਾਂਦੀ ਉਹ। ਜਿਸ ਲੈਵਲ ਤੇ ਹੈਗੇ ਉਸ ਲੈਵਲ ਤੇ ਪਰਮੇਸ਼ਵਰ ਦੀ ਮਹਿਮਾ ਕਰਨਾ ਸਟਾਰਟ ਕਰੋ। ਹਾਂ ਜਾਂ ਨਾ? ਕਾਹਦੇ ਲਈ ਬੁਲਾਏ ਗਏ ਹੋ ਤੁਸੀਂ? ਉਹਦੀ ਮਹਿਮਾ ਕਰਨ ਦੇ ਲਈ, ਉਹਨੂੰ ਪ੍ਰਦਰਸ਼ਿਤ ਕਰਨ ਦੇ ਲਈ, ਉਹਨੂੰ ਦਿਖਾਉਣ ਦੇ ਲਈ। ਅਗਰ ਚਾਰ ਜਨਾਨੀਆਂ ਚੁਗਲੀਆਂ ਕਰਨ ਬੈਠਦੀਆਂ ਔਰ ਤੁਸੀਂ ਉਹਨਾਂ 'ਚ ਖੜੇ ਹੋ ਔਰ ਚੁਗਲੀ ਨਹੀਂ ਕਰ ਰਹੇ ਔਰ ਸਮਝਾ ਰਹੇ ਹੋ, ਕਿਉਂ? ਕਿਉਂਕਿ ਤੁਸੀਂ ਕ੍ਰਿਸਚਨ ਹੋ। ਉੱਥੇ ਪ੍ਰਭੂ ਦੀ ਮਹਿਮਾ ਹੋਏਗੀ, ਅਗਲਾ ਦਿਨ ਚੇਂਜ ਹੋਏਗਾ। ਐਦਾਂ ਕਿੱਦਾਂ ਹੋ ਸਕਦਾ ਮੈਂ ਇੱਕ ਜੌਬ ਕਰਦਾ ਹੋਵਾਂ ਔਰ ਜੌਬ ਵਾਲੇ ਕਿਸੇ ਮੇਰੇ ਕੋ ਵਰਕਰ ਨੂੰ ਇਹ ਨਾ ਪਤਾ ਹੋਏ ਕਿ ਮੈਂ ਕ੍ਰਿਸਚਨ ਹਾਂ ਜਾਂ ਪਰਮੇਸ਼ਵਰ ਕਿਹੋ ਜਿਹੇ ਕੰਮ ਕਰਦਾ ਹੈ? ਜਾਂ ਤੇ ਉਹਨਾਂ ਨੂੰ ਇਸ ਕਰਕੇ ਨਹੀਂ ਪਤਾ ਹੋਊਗਾ ਕਿ ਪਰਮੇਸ਼ਵਰ ਕੌਣ ਹੈ ਔਰ ਕਿਹੋ ਜਿਹੇ ਕੰਮ ਕਰਦਾ ਹੈ, ਕਿਉਂਕਿ ਮੈਂ ਖੁਦ ਕਾਣਾ ਵਾਂ ਉੱਥੇ। ਹਾਂ, ਉਹਨਾਂ ਨੂੰ ਖੁਦ ਪਤਾ ਕਿ ਇਹ ਚੋਰੀ ਕਰਦਾ ਹੈ, ਇਹ ਰਿਸ਼ਵਤ ਲੈਂਦਾ ਹੈ, ਇਹਦੀ ਆਪਣੀ ਗਲਤ ਕੁੜੀਆਂ ਦੇ ਨਾਲ ਗੱਲਬਾਤ ਹੈ, ਇਹਦੀ ਆਪਣੀ ਵਿਭਚਾਰ ਦੇ ਵਿੱਚ ਹੈ, ਉੱਥੇ ਕੀ ਮਹਿਮਾ ਕਰੇਗਾ ਕੋਈ ਪਰਮੇਸ਼ਵਰ ਦੀ? ਔਰ ਤੁਸੀਂ ਉਸੇ ਲੈਵਲ ਤੇ ਸ਼ੈਤਾਨ ਤੁਹਾਨੂੰ ਧੋਖਾ ਦਿੰਦਾ ਔਰ ਉੱਥੇ ਹੀ ਰੱਖਦਾ, ਜਦ ਕਿ ਲੈਵਲ ਮਾਇਨੇ ਨਹੀਂ ਕਰਦਾ। ਅਗਰ ਉਹ ਛੋਟੀ ਲੜਕੀ ਗਵਾਹੀ ਦੇ ਸਕਦੀ, ਪ੍ਰਭੂ ਦੀ ਮਹਿਮਾ ਕਰ ਸਕਦੀ ਕਿ ਮੇਰਾ ਪਰਮੇਸ਼ਵਰ ਤੈਨੂੰ ਚੰਗਾ ਕਰ ਸਕਦਾ ਹੈ। ਉਹਨੇ ਇਹ ਨਹੀਂ ਸੋਚਿਆ ਕਿ ਅਗਲਾ ਤੈਨੂੰ ਕੁਐਸਚਨ ਕਰੇ ਹੈ, ਜੇ ਚੰਗਾ ਕਰ ਸਕਦਾ ਤੇ ਤੂੰ ਕਿੱਥੇ ਫਸੀ ਫਿਰਦੀ ਫਿਰ, ਤੂੰ ਕਿਉਂ ਨਹੀਂ ਛੁੱਟੀ? ਜੇ ਪ੍ਰਭੂ ਚੰਗਾ ਕਰ ਸਕਦਾ ਹੈ ਫਿਰ ਤੂੰ ਕਿਉਂ ਨਹੀਂ ਆਜ਼ਾਦ ਹੋਈ? ਇਹ ਗੱਲ ਬਿਨਾਂ ਸੋਚੇ ਉਹਨੇ ਰੱਬ ਦੀ ਮਹਿਮਾ ਕੀਤੀ ਉੱਥੇ ਕਿ ਮੇਰਾ ਪਰਮੇਸ਼ਵਰ ਨਮਾਨ, ਮੇਰੇ ਮਾਲਿਕ ਤੈਨੂੰ ਚੰਗਾ ਕਰ ਸਕਦਾ ਹੈ, ਜੇ ਤੂੰ ਮੇਰੇ ਪਰਮੇਸ਼ਵਰ ਦੇ ਦਾਸ ਕੋਲ ਜਾਏ, ਤੇਰੇ ਸਿਰ ਤੇ ਹੱਥ ਰੱਖ ਕੇ ਉਹ ਪ੍ਰੇਅਰ ਕਰੇ, ਤੇਰਾ ਕੋੜ੍ਹ ਖਤਮ ਹੋ ਸਕਦਾ। ਹਾਲੇਲੂਇਆ। ਚਰਚ, ਬਦਲਾਵ ਆ ਚੁੱਕਾ ਤੁਹਾਡੀ ਬਾਡੀ, ਤੁਹਾਡੀ ਸਪਿਰਿਟ 'ਚ ਚੇਂਜ ਸ਼ੁਰੂ ਹੈ ਯੀਸ਼ੂ ਮਸੀਹ ਦੇ ਨਾਮ 'ਚ। ਅਗਰ ਆਮੀਨ ਉੱਚਾ ਹੈ। ਜੇ ਪਰਮੇਸ਼ਵਰ ਨੂੰ ਮੰਨ ਕੇ ਵੀ ਅਸੀਂ ਦਿਖਾ ਨਹੀਂ ਪਾਏ ਉਹਨੂੰ, ਕਿਉਂਕਿ ਇਹ ਮੇਰੀ ਬੁਲਾਹਟ ਹੈ। ਮੇਰੀ ਬੁਲਾਹਟ ਚਰਚ ਆ ਕੇ ਬਲੇਸਿੰਗਸ ਲੈਣਾ ਨਹੀਂ, ਇਹ ਤਾਂ ਰੋਜ਼ ਦੀ ਰੋਟੀ ਹੈ ਜਿਹੜੀ ਪਰਮੇਸ਼ਵਰ ਨੇ ਦੇਣੀ ਹੈ ਮੈਨੂੰ। ਮੇਰੀ ਬੁਲਾਹਟ ਇਹ ਹੈ, ਮੈਂ ਚਰਚ ਆਵਾਂ, ਸਿੱਖਾਂ, ਲਰਨ ਕਰਾਂ ਚੰਗੀਆਂ ਗੱਲਾਂ, ਵਰਡ, ਪਰਮੇਸ਼ਵਰ ਦਾ ਵਚਨ। ਉਸ ਤੋਂ ਬਾਅਦ ਫਿਰ ਮੈਂ ਜਾਵਾਂ ਜਿੱਥੇ ਮੈਂ ਕੰਮ ਕਰਦਾ, ਜਿੱਥੇ ਮੈਂ ਰਹਿਣਾ, ਜੋ ਮੇਰੀ ਲਾਈਫ ਹੈ, ਉਥੋਂ ਪਰਮੇਸ਼ਵਰ ਨੂੰ ਸ਼ੋਅ ਕਰਾਂ ਆਪਣੀ ਲਾਈਫ ਤੋਂ, ਜਦ ਵੀ ਮੈਨੂੰ ਮੌਕਾ ਮਿਲੇ।
ਹਾਂ, ਕੋਈ ਦਾਰੂ ਦੀ ਪੇਸ਼ਕਸ਼ ਕਰੇ ਤੇ ਦੱਸਣਾ ਹੈ, ਉੱਥੇ ਦੱਸਣਾ ਹੈ ਕਿ ਮੈਂ ਸ਼ਰਾਬ ਨਹੀਂ ਪੀਂਦਾ। ਕਿਉਂ? ਕਿਉਂਕਿ ਮੈਂ ਕ੍ਰਿਸਚਨ ਹਾਂ। ਮੈਂ ਬੀੜੀ ਨਹੀਂ ਪੀਂਦਾ। ਕਿਉਂ? ਮੈਂ ਕ੍ਰਿਸਚਨ ਹਾਂ। ਭਾਈ, ਮੈਂ ਕੰਮ ਨਹੀਂ ਕਰਦਾ। ਕਿਉਂ? ਮੈਂ ਕ੍ਰਿਸਚਨ ਹਾਂ। ਦੇਖੋ ਪਰਮੇਸ਼ਵਰ ਕੀ ਕੀ ਕਰੇਗਾ ਤੁਹਾਡੇ ਨਾਲ। ਦੇਖੋ ਫਿਰ, ਜਿੱਥੇ ਪਰਮੇਸ਼ਵਰ ਨੂੰ ਦਿਖਾਉਣ ਦੀ ਵਾਰੀ ਹੁੰਦੀ, ਉੱਥੇ ਅਸੀਂ ਉਹਨੂੰ ਦਿਖਾ ਨਹੀਂ ਪਾਉਂਦੇ। ਕਈ ਵਾਰੀ ਡਰਦੇ ਰਹਿੰਦੇ ਲੋਕਾਂ ਤੋਂ। ਨਾ ਜੀ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਲਿਆਓ ਜੀ ਤੁਸੀਂ, ਕੋਈ ਗੱਲ ਨਹੀਂ, ਪ੍ਰਭੂ ਨੇ ਦਿਲ ਬਦਲਿਆ, ਕੋਈ ਨਹੀਂ, ਲਿਆਓ ਪੈਗ ਸ਼ੈਗ ਲਾਈਏ। ਨੋ, ਅਸੀਂ ਲੋਕਾਂ ਵਾਂਗੂ ਨਹੀਂ ਬੋਲ ਸਕਦੇ, ਉਹਨਾਂ ਵਾਂਗੂ ਗ੍ਰੀਟਿੰਗਸ ਵੀ ਨਹੀਂ ਦੇ ਸਕਦੇ, ਉਹਨਾਂ ਵਾਂਗੂ ਕੁਛ ਨਹੀਂ ਕਰ ਸਕਦੇ ਆਪਾਂ। ਸਾਡਾ ਜਨਮ ਡਿਫਰੈਂਟ ਹੈ, ਸਾਡੀ ਲਾਈਫ ਡਿਫਰੈਂਟ ਹੈ, DNA ਅਲੱਗ ਹੈ ਸਾਡਾ। ਅਸੀਂ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਨਾਰਾਜ਼ ਕਰਨ ਦੇ ਲਈ ਪੈਦਾ ਨਹੀਂ ਹੋਏ, ਪਰ ਪਹਿਲਾ ਕੰਮ ਸਾਡਾ ਪਰਮੇਸ਼ਵਰ ਨੂੰ ਖੁਸ਼ ਕਰਨਾ ਹੈ। ਔਰ ਪਰਮੇਸ਼ਵਰ ਨੇ ਬਾਂਹ ਫੜ ਕੇ ਤੁਹਾਨੂੰ ਰੋਕਣਾ ਨਹੀਂ ਹੈ, ਕਿਉਂਕਿ ਉਹ ਜੈਂਟਲ ਪਰਮੇਸ਼ਵਰ ਹੈ। ਜੋ ਤੁਸੀਂ ਗਿਫਟ ਦੇ ਦਿੰਦੇ ਹੋ ਕਿਸੇ ਨੂੰ, ਫਿਰ ਤੁਸੀਂ 10 ਸਾਲ ਬਾਅਦ ਜਾਂ 2 ਸਾਲ ਬਾਅਦ ਉਹਦੇ ਘਰ ਪੁੱਛਣ ਨਹੀਂ ਜਾਂਦੇ, ਯਾਰ ਮੈਂ ਤੈਨੂੰ ਗਿਫਟ ਦਿੱਤਾ ਸੀ 2013 ਚ, ਕੀ ਕੀਤਾ ਤੂੰ ਉਹਦਾ? ਕਰਦੇ ਤੁਸੀਂ ਇੱਦਾਂ ਕਿ ਨਹੀਂ? ਹਾਂ, ਪ੍ਰਭੂ ਨੇ ਤੁਹਾਨੂੰ ਧਰਤੀ ਦੇਤੀ, ਲਿਖਿਆ ਇਨਸਾਨ ਨੂੰ ਧਰਤੀ ਦੇਤੀ, ਇਨਸਾਨ ਨੂੰ ਧਰਤੀ ਦੇਤੀ, ਗਿਫਟ ਦੇਤਾ। ਆਪਣੇ ਦਿੱਤੇ ਹੋਏ ਗਿਫਟ ਨੂੰ ਪਰਮੇਸ਼ਵਰ ਚੈੱਕ ਕਰਨ ਆਪਣੇ ਆਪ ਨਹੀਂ ਆਂਦਾ ਜਦ ਤੱਕ ਤੁਸੀਂ ਉਹਨੂੰ ਇਨਵਾਈਟ ਨਾ ਕਰੋਗੇ ਆਪਣੇ ਘਰ ਦੇ ਵਿੱਚ। ਇਸ ਲਈ ਉਹ ਆਪਣੇ ਆਪ ਕੰਮ ਨਹੀਂ ਕਰਦਾ, ਨਾ ਤੁਹਾਡੀ ਬਾਂਹ ਫੜਨੀ ਹੈ ਉਹਨੇ, ਨਾ ਤੁਹਾਨੂੰ ਜ਼ਬਰਦਸਤੀ ਕਰਨਾ, ਕਿਉਂਕਿ ਉਹ ਜੈਂਟਲ ਪਰਮੇਸ਼ਵਰ ਹੈ। ਤੁਹਾਨੂੰ ਉਹਨੇ ਆਪਣੀ ਇੱਛਾ ਦੱਸਣੀ ਹੈ, ਥੋਪਣੀ ਨਹੀਂ। ਔਰ ਜੋ ਤੁਸੀਂ ਮੰਨਣੀ ਹੈ, ਇਹ ਪਰਮੇਸ਼ਵਰ ਦੀ ਇੱਛਾ ਸਮਝਣੀ ਹੈ ਔਰ ਚੱਲਣਾ ਹੈ ਉਹਦੇ ਉੱਤੇ, ਰਿਜ਼ਲਟ ਤੁਹਾਡੀ ਲਾਈਫ ਦੇ ਵਿੱਚ ਆਣਾ। ਆਮੀਨ। ਕਿੰਨੇ ਮੇਰੀ ਗੱਲ ਸਮਝ ਰਹੇ ਹੋ? ਜਿਹੜੇ ਪਿਕਚਰ ਤੁਹਾਨੂੰ ਦਿਖਾਈਆਂ, ਦੇਖੋ ਗੂਗਲ ਤੇ ਸਰਚ ਕਰਕੇ ਜਾ ਕੇ ਕਿ 25 ਸਾਲ ਚ, 30 ਸਾਲ ਚ ਪੂਰੀ ਦੁਨੀਆ 'ਚ ਉਹਦਾ ਨਕਸ਼ਾ ਚੇਂਜ ਹੋ ਗਿਆ। ਬਿਜ਼ੀਐਸਟ ਏਅਰਪੋਰਟ ਜਿਹੜਾ ਉਹ ਹੈ ਦੁਬਈ ਹੈ ਅੱਜ। ਸਭ ਤੋਂ ਬੈਸਟ ਸਰਵਿਸ ਉਹਨਾਂ ਦੀ ਹੈ, ਸਭ ਤੋਂ ਬੈਸਟ ਆਫਿਸਿਸ ਉੱਥੇ ਹੈ, ਸਭ ਤੋਂ ਬੈਸਟ ਬਿਲਡਿੰਗਸ ਉੱਥੇ ਹੈ, ਸਿਰਫ ਕੁਝ ਸਾਲ ਦੇ ਅੰਦਰ ਅੰਦਰ। ਔਰ ਉਹ ਸੇਮ ਚੀਜ਼ ਮੈਂ ਤੁਹਾਡੀ ਲਾਈਫ ਤੇ ਦੇਖ ਰਿਹਾ ਚਰਚ। ਅੱਜ ਮੈਂ ਜਿੱਦਾਂ ਇਸ ਪੰਡਾਲ 'ਚ ਐਂਟਰ ਕੀਤਾ, ਸੇਮ ਚੀਜ਼ ਤੁਹਾਡੀ ਸੋਲ 'ਚ ਮੈਂ ਐਂਟਰ ਕਰਦੇ ਦੇਖ ਰਿਹਾ। ਜਿੰਨੇ ਵੀ ਹੁਣ ਰੇਗਿਸਤਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਹੈ, ਇਹ ਬਿਗੇਸਟ ਬਿਲਡਿੰਗਸ ਬਦਲਣ ਵਾਲੇ ਹੈ ਚਰਚ।
ਤੁਹਾਨੂੰ ਆਪਣੀ ਆਪਣੀ ਵੈਲਿਊ ਪਹਿਚਾਨਣੀ ਪਏਗੀ। ਤਾਂ ਤੁਸੀਂ ਕੌਣ ਹੋ ਔਰ ਕਾਹਦੇ ਲਈ ਜੰਮੇ ਹੋ। ਜਿਸ ਮਰਜ਼ੀ ਪੋਜੀਸ਼ਨ ਤੇ ਹੋ ਤੁਸੀਂ, ਕੋਈ ਮਾਇਨੇ ਨਹੀਂ ਕਰਦਾ। ਉਹ ਲੋਐਸਟ ਟੂ ਲੋਐਸਟ ਪੋਜੀਸ਼ਨ ਕਿਉਂ ਨਾ ਹੋਏ, ਪ੍ਰਭੂ ਦੀ ਮਹਿਮਾ ਕਰਨਾ ਉੱਥੋਂ ਨਾ ਭੁੱਲਿਓ। ਇਮੇਜਿਨ ਕਰੋ, ਅੱਜ ਇੱਕ ਆਮ ਲੇਬਰ ਇੱਥੇ ਬੈਠੇ ਹੈ ਔਰ ਸੋਚਦਾ ਕਿ ਮੈਂ ਪ੍ਰਭੂ ਨੂੰ ਆਪਣੀ ਜ਼ਿੰਦਗੀ ਦਊਂਗਾ, ਕਿ ਅੱਜ ਤੋਂ ਪਰਮੇਸ਼ਵਰ ਦੇ, ਔਰ ਰਿਕਸ਼ਾ ਚਲਾਉਂਦੇ ਚਲਾਉਂਦੇ ਵੀ ਉਹ ਲੋਕਾਂ ਨੂੰ ਵਚਨ ਸੁਣਾ ਰਿਹਾ ਹਾਂ ਤੇ ਲੋਕੀ ਵੀ ਹੈਰਾਨ ਹੈ, ਆਪ ਰਿਕਸ਼ੇ ਤੇ ਹੈ, ਸਾਨੂੰ ਵਚਨ ਦੇ ਰਹੇ। ਔਰ ਸੋਚੋ ਆਉਣ ਵਾਲੇ ਟਾਈਮ 'ਚ ਉਹਦਾ ਬੇਟਾ ਅਫਸਰ ਬਣ ਜਾਏ, ਪਾਸਟਰ ਬਣ ਜਾਏ। ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਪਰਮੇਸ਼ਵਰ ਫੇਵਰ ਨਹੀਂ ਕਰੇਗਾ ਉਸ ਬੰਦੇ ਦੇ ਉੱਤੇ? ਜੇ ਪਰਮੇਸ਼ਵਰ ਬਿਮਾਰੀਆਂ ਗਾਇਬ ਕਰ ਸਕਦਾ ਹੈ, ਤੁਹਾਨੂੰ ਇੰਟਰਨੈਸ਼ਨਲੀ ਬਲੈਸ ਕਰ ਸਕਦਾ ਹੈ, ਅਸੰਭਵ ਕੰਮ ਕਰ ਸਕਦਾ ਹੈ, ਉਹ ਇਹ ਵੀ ਕੰਮ ਤੁਹਾਡੀ ਜ਼ਿੰਦਗੀ 'ਚ ਕਰਨ ਵਾਲਾ ਹੁਣ। ਕੋਈ ਸ਼ੱਕ ਨਹੀਂ ਇਹਦੇ 'ਚ। ਇਹ ਗੱਲ ਪਰਮੇਸ਼ਵਰ ਦੇ ਵਚਨ ਨਾਲ, ਉਹਦੇ ਲਹੂ ਦੇ ਨਾਲ ਸੀਲ ਹੈ ਤੁਹਾਡੀ ਜ਼ਿੰਦਗੀਆਂ ਦੇ ਉੱਤੇ। ਆਮੀਨ। ਜਿਹਦਾ ਲੰਬਾ ਆਨਲਾਈਨ ਓਵਰਫਲੋ ਸੈਕਸ਼ਨਸ, ਇਹ ਸੀਲ ਹੈ ਯੀਸ਼ੂ ਦੇ ਲਹੂ ਦੇ ਨਾਲ। ਤੁਹਾਡੀ ਲਾਈਫ ਚੇਂਜ ਹੈ, ਸੋਲ ਚ ਐਂਟਰ ਕਰੇ ਇਹ ਚੀਜ਼। ਆਮੀਨ। ਜਿਹਦਾ ਲੰਬਾ ਬਲੇਸਿੰਗ ਹੋਣੀ ਵੱਡੀ ਚਰਚ। ਹਾਲੇਲੂਇਆ।